ਹਾਂਜੀ ਦੋਸਤੋ, magar mithi ਨੂੰ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਬਹੁਤ ਹੀ ਹਸਮੁਖ ਸੁਭਾਅ ਦਾ ਮਾਲਕ ਸੀ ਤੇ ਫੱਕਰ ਬੰਦਾ ਸੀ। ਦਿਲ ਵਿੱਚ ਜਮਾਂ ਖੋਟ ਨਹੀਂ ਸੀ। ਲੋਕਾਂ ਦੇ ਵਿਆਹਾਂ 'ਚ ਲੱਕ ਹਿਲਾ ਕੇ ਬੋਲੀਆਂ ਪਾਉਂਦਾ ਸੀ, ਸਾਰਾ ਮੇਲਾ ਲੁੱਟ ਲੈਂਦਾ ਸੀ। ਪਿਆਰ ਨਾਲ ਪਿੰਡ ਦੇ ਤੇ ਬਾਹਰ ਵਾਲੇ ਉਸ ਨੂੰ magar mithi ਵੀ ਕਹਿੰਦੇ ਸਨ। ਪਰ ਅਫਸੋਸ, magar mithi ਆਪਣੇ ਵਿਚਕਾਰ ਨਹੀਂ ਰਿਹਾ। ਅੱਜ ਗੱਲ ਕਰਾਂਗੇ ਉਸ ਦੇ ਜੀਵਨ ਬਾਰੇ। ਮੱਘਰ ਸਿੰਘ ਦੇ ਪਰਿਵਾਰ ਬਾਰੇ ਗੱਲ ਕਰੀਏ ਤਾਂ ਉਸ ਦਾ ਵਿਆਹ ਹੋਇਆ ਸੀ। ਮੱਘਰ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਸੀ। ਤਿੰਨੇ ਬੱਚੇ ਵਿਆਹੇ ਹੋਏ ਸੀ। magar mithi ਦਾ ਬਟਰੀਆਣਾ ਪਿੰਡ, ਜ਼ਿਲ੍ਹਾ ਸੰਗਰੂਰ, ਘਰਾਚੋਂ ਦਾ ਰਹਿਣ ਵਾਲਾ ਸੀ। ਵਿਦੇਸ਼ਾਂ 'ਚੋਂ ਵੀ ਵਿਆਹ ਤੇ ਬੋਲੀਆਂ ਪਾਉਣ ਲਈ ਮੱਘਰ ਨੂੰ ਬੁਲਾਵੇ ਆਉਂਦੇ ਸਨ। magar mithi ਨੂੰ ਇਹ ਬੋਲੀਆਂ ਨਿੱਕੇ ਹੁੰਦੇ ਤੋਂ ਹੀ ਕੰਠ ਸੀ। ਮੱਘਰ ਸਿੰਘ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹ ਫੱਕਰ ਬੰਦਾ ਅਨਪੜ੍ਹ ਸੀ, ਫੇਰ ਵੀ ਕਈ ਬੋਲੀਆਂ ਕੰਠ ਸੀ। ਵਿਆਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਮੱਘਰ ਬੋਲੀਆਂ ਪਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਤੇ ਬਹੁਤ ਹੀ ਫੱਕਰ ਸੁਭਾਅ ਦਾ ਬੰਦਾ ਸੀ। ਨੇੜੇ ਤੇੜੇ ਦੇ ਪਿੰਡਾਂ ਦੇ ਵਿਆਹ ਦੇ ਪ੍ਰੋਗਰਾਮਾਂ ਦੇ ਵਿੱਚ ਮੱਘਰ ਨੂੰ ਬੁਲਾਇਆ ਜਾਂਦਾ ਸੀ ਅਤੇ ਉਹ ਬੋਲੀਆਂ ਪਾਉਂਦਾ ਸੀ ਅਤੇ ਵਿਆਹ ਦੇ ਵਿੱਚ ਰੌਣਕਾਂ ਲਗਾ ਦਿੰਦਾ ਸੀ। ਲੱਕ ਐਦਾਂ ਹਿਲਾਉਂਦਾ ਸੀ ਕਿ ਵਿਆਹ ਵਾਲੀਆਂ ਜਨਾਨੀਆਂ ਵੇਖ ਕੇ ਹੱਕੀਆਂ ਬੱਕੀਆਂ ਰਹਿ ਜਾਂਦੀਆਂ ਸਨ। ਲੋਕਾਂ ਦੇ ਵਿਆਹਾਂ ਦੇ ਪ੍ਰੋਗਰਾਮਾਂ ਤੇ ਚਾਰ ਚੰਨ ਲਾਉਣ ਵਾਲੇ magar mithi ਦੇ ਅੱਜ ਆਪਣੇ ਘਰੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ। magar mithi ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਤੇ ਇਹ ਫੱਕਰ ਬੰਦਾ ਬਹੁਤ ਹੀ ਹਸਮੁਖ ਸੁਭਾਅ ਦਾ ਮਾਲਕ ਸੀ। ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਇਸ magar mithi ਬਾਈ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।